ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸ਼ਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ ਸੱਤ ਤੇ ਜਪਜੀ ਸਾਹਿਬ ਦੀ ਚੌਂਤੀਵੀਂ ਪੌੜੀ ਦਾ ਮੂਲ ਪਾਠ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਪ ਜੀ ਨੇ ਸਰਵਣ ਕੀਤਾ ਹੈ, ਜਿਸ ਨੂੰ ਜਪਜੀ ਸਾਹਿਬ ਦੇ ਪੰਜ ਖੰਡ ਵੀ ਕਿਹਾ ਜਾਂਦਾ ਹੈ। ਇਹ ਪਹਿਲੇ ਖੰਡ ਦੀ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਸਾਹਿਬ ਜੀ ਕਹਿੰਦੇ ਹਨ, ਜੋ ਵੀ ਪਰਮਾਤਮਾ ਨੇ ਬਣਾਇਆ ਹੈ, ਜੇ ਉਹ ਸਭ ਕੁਝ ਉਹਦੀ ਰਜ਼ਾ ਦੇ ਵਿੱਚ ਹੈ, ਉਹਦੇ ਭਾਣੇ ਦੇ ਵਿੱਚ ਹੈ, ਉਹਦੇ ਭਾਣੇ ਵਿੱਚ ਚੱਲਣ ਵਾਲਾ ਹੀ ਧਰਮੀ ਹੈ। ਜਿੱਦਣ ਅਸੀਂ ਇਸ ਧਰਮ ਖੰਡ ਨੂੰ, ਧਰਮ ਦੀ ਅਵਸਥਾ ਨੂੰ ਜੀਵਨ ਦੇ ਵਿੱਚ ਕਮਾਉਂਦੇ ਹਾਂ, ਸਤਿਗੁਰੂ ਇੱਥੇ ਬਿਆਨ ਕਰ ਰਹੇ ਆ, ਕਹਿੰਦੇ ਰਾਤੀ ਰੁੱਤੀ ਥਿੱਤੀ ਵਾਰ, ਰਾਤਾਂ ਰੁੱਤਾਂ ਥਿੱਤ ਤੇ ਵਾਰ, ਇਹ ਸਾਰੇ ਪ੍ਰਮਾਤਮਾ ਨੇ ਪੈਦਾ ਕੀਤੇ ਆ ਤੇ ਉਹਦੀ ਰਜ਼ਾ ਦੇ ਵਿੱਚ ਹਾਂ। ਪਵਨ ਪਾਣੀ ਅਗਨੀ ਪਾਤਾਲ, ਹਵਾ ਹੈ, ਪਾਣੀ ਹੈ, ਅੱਗ ਹੈ। ਪਤਾਲ ਕਹਿੰਦੇ ਧਰਤੀ ਤੋਂ ਥੱਲੇ ਦਾ ਹਿੱਸਾ।
ਇਹ ਸਭ ਕੁਝ ਪ੍ਰਮਾਤਮਾ ਨੇ ਪੈਦਾ ਕਰਕੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਧਰਮਸ਼ਾਲ ਕਹਿੰਦੇ ਜਿੱਥੇ ਧਰਮ ਕਮਾਇਆ ਜਾਂਦਾ, ਕਿਉਂਕਿ ਅਸੀਂ ਇੱਥੇ ਸਿੱਖਣਾ ਹੈ, ਇੱਥੇ ਆ ਕੇ ਪੜ੍ਹਨਾ ਹੈ। ਇਹ ਧਰਮਸ਼ਾਲ ਗੁਰੂ ਸਾਹਿਬ ਜੀ ਨੇ ਬਣਾਈ। ਇਹ ਤਾਂ ਕਾਰਨ ਹੈ ਕਿਉਂਕਿ ਜਿਹੜਾ ਬੱਚਾ ਵਾਰ-ਵਾਰ ਫੇਲ ਹੁੰਦਾ ਹੈ, ਉਸੇ ਕਲਾਸਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਕਦੇ ਸਕੂਲ ਬਦਲੇਗਾ, ਕਦੇ ਕੁਛ ਕਰਦਾ, ਸੰਸਾਰ ਤੋਂ ਚਲੇ ਜਾਂਦਾ, ਫਿਰ ਜੋਨੀਆਂ ਦੇ ਵਿੱਚ ਭਟਕਦਾ। ਇਹ ਸਾਨੂੰ ਸਤਿਗੁਰੂ ਕਹਿੰਦੇ ਇਹ ਧਰਤੀ ਧਰਮਸ਼ਾਲ ਹੈ, ਇੱਥੇ ਸਿੱਖਣਾ ਸੀ ਔਰ ਇੱਥੋਂ ਸਿੱਖ ਕੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਣਾ, ਐਸੀ ਅਵਸਥਾ ਤੇ ਪਹੁੰਚ ਜਾਣਾ। ਬਹੁਰ ਹਮ ਕਾਹੇ ਆਵੇਂਗੇ, ਆਵਣ ਜਾਣਾ ਹੁਕਮ ਤਿਸੇ ਕਾ, ਹੁਕਮੈ ਬੂਝ ਸਮਾਵੇਂ। ਕਿਉਂਕਿ ਪਾਸ ਤਾਂ ਉਹੀ ਹੋਏਗਾ ਨਾ ਜਿਹੜਾ ਪੜ੍ਹੇਗਾ। ਇਹ ਧਰ ਸਤ ਸਤਿਗੁਰ ਨੇ ਤਾਂ ਧਰਤੀ ਬਣਾ ਦਿੱਤੀ, ਇਹ ਸਾਰਾ ਕੁਝ ਪੈਦਾ ਕਰਕੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਕਿ ਇੱਥੇ ਅਸੀਂ ਆ ਕੇ ਧਰਮ ਸਿੱਖਣਾ। ਗੁਰੂ ਸਾਹਿਬ ਜੀ ਕਈ ਜਗ੍ਹਾ ਸਾਨੂੰ ਯਾਦ ਕਰਾਉਂਦੇ ਵੀ ਇਹ ਤਾਂ ਯਾਦ ਕਰੋ, ਆਏ ਕਾਹਦੇ ਵਾਸਤੇ ਆ ਸੰਸਾਰ ਦੇ ਵਿੱਚ। ਕਹਿੰਦੇ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪਰਾਣੀ। ਵੀ ਕਾਹਦੇ ਵਾਸਤੇ ਸੰਸਾਰ ਦੇ ਵਿੱਚ ਆਏ ਆ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਪਰ ਉਹਦੇ ਵਾਸਤੇ ਤਾਂ ਯਤਨ ਹੀ ਨਹੀਂ ਕਰ ਰਿਹਾ, ਉਹਦੇ ਵਾਸਤੇ ਯਤਨ ਨਹੀਂ ਕਰ ਰਿਹਾ। ਪਰਮਾਤਮਾ ਨੇ ਤਾਂ ਪੂਰਾ ਇੰਤਜ਼ਾਮ ਕੀਤਾ, ਉਹਨੇ ਇਹ ਸਾਰਾ ਕੁਝ ਬਣਾਇਆ, ਰਾਤੀ ਰੁਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਤਾਲ। ਉਸ ਤੋਂ ਬਾਅਦ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਇਹ ਧਰਮਸ਼ਾਲਾ ਹੈ ਜਿੱਥੇ ਅਸੀਂ ਧਰਮ ਸਿੱਖਣਾ ਹੈ, ਕਿਉਂਕਿ ਧਰਮ ਜੀਵਨ ਦੇ ਵਿੱਚ ਕੀਤਾ ਜਾਂਦਾ, ਪੜ੍ਹਾਇਆ ਨਹੀਂ ਜਾਂਦਾ। ਧਰਮ ਕੀ ਹੈ? ਕਿਸੇ ਦੇ ਰਸਤੇ ਨੂੰ ਸਾਫ਼ ਕਰ ਦੇਣਾ। ਤੇ ਅਧਰਮ ਕੀ ਹੈ? ਜਿਹਦੇ ਰਸਤੇ ਵਿੱਚ, ਲੋਕਾਂ ਦੇ ਰਸਤੇ ਵਿੱਚ ਕੰਡੇ ਵਿਛਾ ਦੇਣੇ, ਰੁਕਾਵਟਾਂ ਪੈਦਾ ਕਰ ਦੇਣੀਆਂ, ਅਧਰਮ ਹੈ। ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਕੀ ਕੁਛ ਹੈ ਤਿਸ ਵਿੱਚ? ਜੀ ਜੁਗਤ ਕੇ ਰੰਗ।
ਕਿੰਨੇ ਪ੍ਰਕਾਰ ਦੇ ਜੀਵ ਹਨ। ਜੁਗਤ ਭਾਵ ਆਪਣੇ ਆਪਣੇ ਹਿਸਾਬ ਨਾਲ ਬੰਦਾ ਰਹਿੰਦਾ। ਆਪਾਂ ਕਹਿੰਦੇ ਨੇ ਮੇਰੇ ਰਹਿਣ ਦਾ ਢੰਗ ਹੀ ਹੋਰ ਹੈ, ਫਲਾਣੇ ਦੇ ਰਹਿਣ ਦਾ ਢੰਗ ਹੀ ਹੋਰ ਹੈ। ਇਹ ਅਲੱਗ-ਅਲੱਗ ਤਰੀਕਿਆਂ ਨਾਲ ਲੋਕ ਰਹਿੰਦੇ। ਘਰ ਦੇ ਵਿੱਚ ਵੀ ਜੇ ਚਾਰ ਜੀ ਆ, ਚਾਰਾਂ ਦਾ ਅਲੱਗ-ਅਲੱਗ ਰਹਿਣ ਸਹਿਣ ਦਾ ਢੰਗ ਅਲੱਗ ਹੈ। ਤੇ ਇਸ ਵਿੱਚ ਜੀ ਜੁਗਤ ਕੇ ਰੰਗ, ਅਲੱਗ-ਅਲੱਗ ਰੰਗਾਂ ਦੇ ਲੋਕ ਹੈ। ਤਿਨ ਕੇ ਨਾਮ ਅਨੇਕ ਅਨੰਤ, ਉਹਨਾਂ ਦੇ ਨਾਮ ਵੀ ਅਨੇਕਾਂ ਅਨੰਤ ਹਨ। ਹੁਣ ਇੱਕ ਇੱਕ ਬੰਦੇ ਦੇ ਚਾਰ ਚਾਰ ਨਾਮ ਹੁੰਦੇ, ਪੰਜ ਪੰਜ ਨਾਮ, ਹਰੇਕ ਚੀਜ਼ ਮਿਲ ਸਕਦੀ ਹੈ। ਆਪਾਂ ਕਹਿੰਦੇ ਨਾ ਫਲਾਣੇ ਬੰਦੇ ਦੀ ਫਲਾਣੇ ਨਾਲ ਸ਼ਕਲ ਮਿਲਦੀ ਹੈ, ਪਰ ਸੁਭਾਅ ਨਹੀਂ ਮਿਲਦਾ। ਸਾਰਾ ਕੁਝ ਮਿਲ ਸਕਦਾ ਪਰ ਆ ਫਿੰਗਰਪ੍ਰਿੰਟ ਕਿਸੇ ਦੇ ਵੀ ਨਹੀਂ ਮਿਲਦੇ। ਇੱਥੋਂ ਤੱਕ ਪਰਮਾਤਮਾ ਨੇ, ਅਕਾਲ ਪੁਰਖ ਨੇ ਐਡੀ ਵੱਡੀ ਬਖਸ਼ਿਸ਼ ਕੀਤੀ। ਇੱਕ ਦਰਖਤ ਹੈ, ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ ਹੈ। ਕਿੱਡੀ ਵੱਡੀ ਉਹਦੀ ਕਲਾਕਾਰੀ ਹੈ ਪਰਮਾਤਮਾ। ਸਤਿਗੁਰੂ ਕਹਿੰਦੇ ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਮੇਰੇ ਕਰਤੇ ਦਾ ਖੇਲ ਹੈ, ਉਹਨੇ ਬਹੁਤ ਸ੍ਰਿਸ਼ਟੀ ਬਣਾਈ ਆ, ਪਰ ਹਰੇਕ ਦੇ ਵਿੱਚ ਭਿੰਨਤਾ ਹੈ। ਸਭ ਕਹਿੰਦੇ ਭਾਈ ਤਿਸ ਵਿੱਚ ਜੀ ਜੁਗਤ ਕੇ ਰੰਗ, ਤਿੰਨ ਕੇ ਨਾਮ ਅਨੇਕ ਅਨੰਤ। ਹੁਣ ਸਤਿਗੁਰੂ ਮਹਾਰਾਜ ਇਹ ਧਰਮਸ਼ਾਲ ਹੈ, ਇਹ ਸੰਸਾਰ ਹੈ ਵੀ ਇਹਨਾਂ ਦਾ ਲੇਖਾ ਜੋਖਾ। ਕਹਿੰਦੇ ਕਰਮੀ ਕਰਮੀ ਹੋਏ ਵਿਚਾਰ, ਤੇਰੇ ਕਰਮਾਂ ਦੇ ਮੁਤਾਬਕ ਵਿਚਾਰ ਹੋਏ, ਜੋ ਤੂੰ ਕਰਮ ਕਰ ਰਿਹਾ। ਰੋਜ਼ ਪੜ੍ਹਦੇ ਹਾਂ ਆਪਾਂ, ਅੱਗੇ ਪੜ੍ਹਾਂਗੇ ਗੁਰੂ ਸਾਹਿਬ ਜੀ ਦਾ ਸ਼ਲੋਕ ਕਿ ਜੇ ਸਤਿਗੁਰ ਦੇ ਨੇੜੇ ਆ, ਜੇ ਸਤਿਗੁਰ ਤੋਂ ਦੂਰ ਹੈ, ਆਪਣੇ ਕਰਮਾਂ ਕਰਕੇ ਹੈ। ਸਤਿਗੁਰੂ ਕਿਸੇ ਨੂੰ ਦੂਰ ਨਹੀਂ ਕਰਦਾ। ਇਹ ਤਾਂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਤਿਗੁਰੂ ਕਹਿੰਦੇ ਜੇ ਅਸੀਂ ਦੂਰ ਆ ਨਾ ਪਰਮਾਤਮਾ ਤੋਂ, ਅਸੀਂ ਆਪਣੇ ਕਰਮਾਂ ਕਰਕੇ ਆ। ਕਿਰਤ ਕਰਮ ਕੇ ਵਿਛੋੜੇ, ਪਰ ਇਹ ਅੰਦਰ ਭਾਵਨਾ ਬਣ ਜਾਏ, ਕਰ ਕਿਰਪਾ ਮੇਲੋ ਰਾਮ। ਇਹ ਸਤਿਗੁਰੂ ਮੇਰੇ ਕਿਰਪਾ ਕਰਕੇ ਮੈਨੂੰ ਆਪਣੇ ਨਾਲ ਮਿਲਾ ਲਓ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ, ਔਰ ਆਪਣੀ ਤਾਕਤ ਦੇ ਨਾਲ ਰੱਬ ਨਹੀਂ ਮਿਲਦਾ। ਗੁਰੂ ਸਾਹਿਬ ਕਹਿੰਦੇ ਨੇ ਆਪਣ ਲੀਆ ਜੇ ਮਿਲੇ ਸਭ ਕੋ ਭਾਗਟ ਹੋਏ। ਜੇ ਰੱਬ ਮਿਲ ਜਾਂਦਾ ਨਾ ਵੀ ਪੈਸਾ ਦੇ ਕੇ ਮਿਲ ਜਾਂਦਾ ਹੈ, ਜਿਹਦਾ ਅੱਜ ਆਪਣਾ ਬੜਾ ਸੌਖਾ ਧਰਮ ਹੋ ਗਿਆ, ਪੈਸੇ ਭੇਜ ਦਿਓ ਅਖੰਡ ਪਾਠ ਹੋ ਗਿਆ ਤੇ ਉਹ ਵੀ ਹੁਕਮਨਾਮਾ ਭੇਜ ਦਿੰਦੇ ਆ, ਬੜਾ ਸੌਖਾ ਧਰਮ ਕਰ ਲਿਆ ਸੀ। ਸਤਿਗੁਰੂ ਮਹਾਰਾਜ ਕਹਿੰਦੇ ਨਹੀਂ, ਇੰਨਾ ਸੌਖਾ ਨਹੀਂ ਹੈ, ਤੇ ਵੀ ਸਾਰੇ ਭਾਗਾਂ ਵਾਲੇ ਬਣ ਜਾਣੇ ਸੀ।
ਆਪਣ ਲਿਆ ਜੇ ਮਿਲੇ ਸਭ ਕੋ ਭਾਗਟ ਹੋਏ। ਅੱਗੇ ਕਹਿੰਦੇ ਕਰਮਾਂ ਉੱਪਰ ਨਿਬੜੇ ਜੇ ਲੋਚੈ ਸਭ ਕੋ। ਜਿਹੋ ਜਿਹੇ ਕਰਮ ਕਮਾਏ, ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਉੱਥੇ ਕਰਮਾਂ ਦੇ ਮੁਤਾਬਕ ਵਿਚਾਰ ਹੋਏਗੀ। ਗੁਰੂ ਸਾਹਿਬ ਕਹਿੰਦੇ ਨੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਉਹ ਫੈਸਲਾ ਕਰੇਗਾ, ਇਨਸਾਫ ਕਰਦਾ। ਸਭ ਕਹਿੰਦੇ ਕਰਮੀ ਕਰਮੀ ਹੋਏ ਵਿਚਾਰ। ਹੁਣ ਇੱਥੇ ਸਾਡਾ ਕੋਈ ਕੇਸ ਹੋਵੇ ਨਾ, ਅਸੀਂ ਫਿਰ ਪੈਸਾ ਦੇ ਕੇ ਜਾਂ ਵਕੀਲ, ਹੁਣ ਕੀ ਹੁੰਦਾ ਅਦਾਲਤਾਂ ਦੇ ਵਿੱਚ ਝੂਠ ਹੀ ਬੋਲਿਆ ਜਾਂਦਾ ਹੈ। ਉਹ ਭਾਵੇਂ ਉਹ ਆਪਣਾ ਧਾਰਮਿਕ ਗ੍ਰੰਥ ਵੀ ਰੱਖ ਲੈਂਦੇ, ਸਹੁੰ ਖਾਂਦੇ ਆ, ਉਹ ਫਿਰ ਵੀ ਝੂਠ ਬੋਲਦੇ ਆ। ਸੱਚ ਦੇ ਉੱਪਰ ਹੈ ਹੀ ਕੁਛ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਇੱਥੇ ਕੁਛ ਵੀ ਨਹੀਂ ਹੋਣਾ ਰੱਬ ਦੇ ਪ੍ਰਮਾਤਮਾ ਦੇ ਘਰ ਦੇ ਵਿੱਚ। ਅੱਗੇ ਜਿਹੜੀ ਪੰਕਤੀ ਗੁਰੂ ਸਾਹਿਬ ਕਹਿ ਰਹੇ ਆ, ਇੱਥੇ ਤਾਂ ਰਿਸ਼ਵਤ ਦੇ ਕੇ ਸਭ ਕੁਝ ਹੁੰਦਾ, ਇਨਸਾਫ ਮਿਲਦਾ ਵੀ ਨਹੀਂ ਕਈਆਂ ਨੂੰ। ਕਈਆਂ ਨੂੰ ਪੈਸੇ ਨਾਲ ਖਰੀਦੇ ਜਾਂਦੇ, ਸਾਰਾ ਕੁਝ ਵਿਕ ਰਿਹਾ। ਗੁਰੂ ਸਾਹਿਬ ਨੇ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਇਹ ਸਾਰਾ ਕੁਝ ਜੇ ਇਨਸਾਫ ਮਿਲਦਾ ਹੁੰਦਾ ਤੇ ਸਿੱਖਾਂ ਨੂੰ ਮਿਲ ਜਾਂਦਾ। ਅਠੱਤੀ ਸਾਲ ਹੋ ਗਏ, ਇਨਸਾਫ ਹੈ ਹੀ ਨਹੀਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਦੇ ਦਰਬਾਰ ਦਾ ਇਨਸਾਫ ਸੱਚਾ ਹੈ, ਉੱਥੇ ਕਰਮਾਂ ਦੇ ਉੱਪਰ ਨਿਬੇੜਾ। ਕਰਮੀ ਕਰਮੀ ਹੋਏ ਵਿਚਾਰ, ਕਿਉਂਕਿ ਸੱਚਾ ਆਪ ਫੈਸਲਾ ਕਰਨ ਵਾਲਾ ਸੱਚਾ ਹੈ, ਸੱਚਾ ਦਰਬਾਰ, ਉਹਦੀ ਕਚਹਿਰੀ ਵੀ ਸੱਚੀ ਹੈ, ਉਹਦੀ ਅਦਾਲਤ ਬਿਲਕੁਲ ਪੱਕੀ ਹੈ। ਉੱਥੇ ਗੁਰੂ ਸਾਹਿਬ ਕਹਿੰਦੇ ਭਾਈ ਕੀ ਹੁੰਦਾ ਹੈ, ਕਿਹਨੂੰ ਕਿਹਨੂੰ ਉਹਦੀ ਇੱਜ਼ਤ ਮਿਲਦੀ ਹੈ, ਕਿਹਨੂੰ ਉੱਥੇ ਸਨਮਾਨ ਮਿਲਦਾ ਹੈ, ਇਹ ਵੀ ਅੱਗੇ ਗੁਰੂ ਸਾਹਿਬ ਕਹਿੰਦੇ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਣ ਪੰਚ ਪਰਵਾਨ। ਪੰਜ ਪਿੱਛੇ ਪੜ੍ਹੇ ਸੀ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵਹਿ ਦਰਗਾਹ ਮਾਨ, ਪੰਚੇ ਸੋਹੈ ਦਰ ਰਜਾਨ, ਕਿਉਂਕਿ ਪੰਚਾਂ ਕਾ ਗੁਰ ਏਕ ਧਿਆਨ। ਉਹਨਾਂ ਦਾ ਧਿਆਨ ਕਿੱਥੇ ਆ? ਪਰਮਾਤਮਾ ਦੇ। ਉਹ ਪਰਮਾਤਮਾ ਦੇ ਦਰ ਤੇ ਸ਼ੋਭਾ ਪਾਉਂਦੇ ਆ। ਤਿੱਥੇ ਸੋਹਣ ਪੰਚ ਪਰਵਾਨ। ਤੇ ਉਹਨਾਂ ਨੂੰ ਫਿਰ ਨਾ ਗੁਰੂ ਸਾਹਿਬ ਮਹਾਰਾਜ ਜੀ ਮੋਹਰ ਲਾ ਦਿੰਦੇ ਆ, ਸਟੰਪ ਲਾ ਦਿੰਦੇ ਆ, ਪਾਸ ਕਰ ਦਿੰਦੇ ਆ। ਨਦਰੀ ਕਰਮ ਪਵੈ ਨਿਸ਼ਾਨ, ਨਿਸ਼ਾਨੀ ਮਿਲ ਜਾਂਦੀ ਹੈ, ਮੋਹਰ ਲੱਗ ਜਾਂਦੀ ਹੈ। ਕੱਚ ਪਕਾਈ ਉੱਥੈ ਪਾਏ। ਹੁਣ ਇੱਥੇ ਤਾਂ ਆਪਾਂ ਕਹਿ ਦਿੰਦੇ ਲਓ ਜੀ ਭਾਈ ਇਹ ਤਾਂ ਬਹੁਤ, ਕਿਉਂਕਿ ਜਿੱਦਾਂ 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 ਵੱਡਾ ਵੱਡਾ ਉਹਦੀਆਂ ਉਹਦੀਆਂ ਸਿਫਤਾਂ ਹੋ ਜਾਂਦੀਆਂ, ਕਿੰਨਾ ਝੂਠ ਬੋਲਿਆ ਜਾਂਦਾ। ਮਾਫ ਕਰਨਾ, ਇੱਥੇ ਦੀ ਮੈਂ ਗੱਲ ਕਰ, ਸਭ ਜਗ੍ਹਾ ਸਾਡੀ ਕੌਮ ਦੇ ਵਿੱਚ ਹੁੰਦਾ। ਸ਼ਰਧਾਂਜਲੀਆਂ ਇੱਕ ਇੱਕ ਘੰਟਾ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ, ਉਹ ਜਿਸ ਉਹਦੇ ਜੀਵਨ ਦੇ ਵਿੱਚ ਹੁੰਦਾ ਹੀ ਕੁਛ ਨਹੀਂ ਹੈ, ਉਹ ਵੀ ਬੋਲਿਆ ਜਾਂਦਾ ਹੈ।
ਤੇ ਉੱਥੇ ਇਸ ਰੋਜ਼ JAPJI SAHIB ਪੜ੍ਹਨ ਵਾਲੇ ਵੀ ਝੂਠ ਬੋਲ ਦਿੰਦੇ ਖੜੇ ਹੋ ਕੇ। ਉੱਥੇ ਫੈਸਲਾ ਹੋਏਗਾ ਕੱਚਾ ਹੈ ਜਾਂ ਪੱਕਾ, ਤੂੰ ਕੌਣ ਹੁੰਦਾ ਫੈਸਲਾ ਕਰਨ ਵਾਲਾ? ਸਤਿਗੁਰ ਕਹਿੰਦੇ। ਇਹ ਤਾਂ ਰੋਜ਼ ਸਮਝਾ ਰਹੇ ਨਾ ਗੁਰੂ ਸਾਹਿਬ, ਕੱਚ ਪਕਾਈ, ਕੱਚਾ ਹੈ ਜਾਂ ਪੱਕਾ, ਉੱਥੇ ਪਾਏ, ਉੱਥੇ ਪਤਾ ਲੱਗਣਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਦੇ ਘਰ ਪਤਾ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੇ ਸੀ, ਤਾਂ ਸਰਟੀਫਿਕੇਟ ਬਣਾ ਕੇ ਰੱਖੇ ਹੋਏ ਆ। ਬੰਦਾ ਮਰਨ ਦੀ ਦੇਰ ਹੁੰਦੀ, ਨਾਲੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਇਹ ਤਾਂ ਭਾਵਨਾ ਹੁੰਦੀ ਸੀ ਵੀ ਜੇ ਅਰਦਾਸ ਕੀ ਕਰਨੀ ਚਾਹੀਦੀ ਆ ਕਿ ਸਤਿਗੁਰੂ ਮਹਾਰਾਜ ਇਸ ਜੀਵਨ ਦੇ ਵਿੱਚ ਵਿਚਰਦਿਆਂ ਕਈ ਭੁੱਲਾਂ, ਕਈ ਪਾਪ, ਕਈ ਔਗਣ ਹੋਣਗੇ, ਇਹਨਾਂ ਨੂੰ ਸਤਿਗੁਰੂ ਮਹਾਰਾਜ ਮਾਫ ਕਰਕੇ ਆਪਣੇ ਚਰਨਾਂ ਦੇ ਵਿੱਚ ਨਿਵਾਜ। ਗੱਲ ਤਾਂ ਇਹ ਹੋਣੀ ਚਾਹੀਦੀ ਸੀ ਜੋ ਗੁਰਮਤਿ ਹੈ, ਪਰ ਉਹਦਾ ਸਰਟੀਫਿਕੇਟ ਬਣਾ ਕੇ ਰੱਖੇ ਹੁੰਦੇ ਆ। ਕੱਚ ਪਕਾਈ ਉੱਥੇ ਪਾਏ, ਸਤਿਗੁਰ ਕਹਿੰਦੇ ਨਾਨਕ ਗਿਆ ਜਾਪੇ ਜਾਏ। ਉੱਥੇ ਗਿਆ ਪਤਾ ਲੱਗਣਾ ਭਾਈ ਮੈਂ ਕਿੰਨੇ ਪਾਣੀ 'ਚ ਹਾਂ, ਉੱਥੇ ਫੈਸਲਾ ਹੋਣਾ। ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜ ਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋ ਜਗ ਚਾਲਿਆ, ਤੇਰੇ ਨਾਏ ਰਤੇ ਸੇ ਜਿਨ ਗਏ ਹਾਰ ਗਏ ਸੇ ਠੱਗਣ ਵਾਲੇ। ਸਭ ਕਹਿੰਦੇ ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਅੱਗੇ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਆ, ਪਹਿਲੋਂ ਆਪ ਜੀ ਸਰਵਣ ਕਰੋ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ ਮਹੇਸ਼, ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਿਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਧਰਮ ਖੰਡ ਕਾ ਇਹੋ ਧਰਮ। ਹੁਣ ਇਹੋ ਸ਼ਬਦ ਬਾਣੀ ਦੇ ਵਿੱਚ ਈੜੀ ਨੂੰ ਸਿਹਾਰੀ, ਹਾਹੇ ਨੂੰ ਔਂਕਣਾ, ਅਸੀਂ ਉਹਨੂੰ ਵੀ ਇਹੋ ਪੜ੍ਹੀ ਜਾਂਦੇ ਹਾਂ। ਉੱਥੇ ਇਹ ਹੈ ਮਤਲਬ ਔਂਕੜ ਲੱਗਣ ਦਾ ਇੱਕ ਬਚਨ, ਤੇ ਅਸੀਂ ਉਹਨੂੰ ਵੀ ਇਹੋ ਪੜ੍ਹੀ ਜਾਂਦੇ, ਇੱਥੇ ਵੀ ਇਹੋ ਹੈ। ਇੱਥੇ ਸ਼ੁੱਧ ਹੈ, ਈੜੀ ਨੂੰ ਲਾਮ ਹੈ, ਹਾਹੇ ਨੂੰ ਹੋੜਾ ਹੈ, ਇਹੋ ਧਰਮ ਖੰਡ ਕਾ ਇਹੋ ਧਰਮ ਕਿਹੜਾ ਜੋ ਉੱਪਰ ਦੱਸਿਆ ਗਿਆ, ਰਾਤੀ ਰੁਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ, ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ, ਕੱਚ ਪਕਾਈ ਉੱਥੈ ਪਾਏ, ਨਾਨਕ ਗਿਆ ਜਾਪੇ ਜਾ। ਇਹਨੂੰ ਕਹਿੰਦੇ ਸਤਿਗੁਰੂ ਪਹਿਲੀ ਅਵਸਥਾ ਧਰਮ ਖੰਡ ਕਾ ਇਹੋ ਧਰਮ। ਗਿਆਨ ਖੰਡ ਕਾ ਆਖੋ ਕਰਮ, ਗਿਆਨ ਮਤਲਬ ਸਮਝ, ਨੌਲੇਜ। ਇਹ ਪੜ੍ਹਾਈ ਦੀ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ, ਕਹਿੰਦੇ ਜਿੱਦਣ ਪਰਮਾਤਮਾ ਨਾਲ ਜੁੜੇਗਾ ਉਦਣ ਉਸ ਚੀਜ਼ਾਂ ਦਾ ਗਿਆਨ ਆਏਗਾ ਜਿਹਨੂੰ ਅੱਜ ਵਿਗਿਆਨ ਵੀ ਨਹੀਂ ਪਹੁੰਚ ਸਕਿਆ, ਅਧੂਰੀ ਆ। ਕਹਿੰਦੇ ਨਾ ਵੀ ਅਸੀਂ ਉੱਥੇ ਚੰਨ ਦੇ ਉੱਪਰ ਵੀ ਕਲੋਨੀ ਬਣਾਉਣੀ ਹੈ, ਲੋਕੀ ਕਹਿੰਦੇ ਪਲਾਟ ਲੈਣੇ ਆ, ਪਰ ਹੱਲੇ ਵੀ ਅਧੂਰੇ ਆ। ਸਤਿਗੁਰੂ ਤਾਂ ਪਹਿਲਾਂ ਕਹਿ ਰਹੇ, ਸਾਢੇ ਪੰਜ ਸੌ ਸਾਲ ਪਹਿਲਾਂ ਕਹਿ ਰਹੇ, ਇਹ ਤਾਂ ਹੁਣ ਥੋੜ੍ਹਾ ਥੋੜ੍ਹਾ ਕਹਿਣ ਲੱਗ ਗਏ ਵੀ ਸੂਰਜ ਬਹੁਤ ਹੈ, ਸਾਰਾ ਕੁਝ ਬਹੁਤ ਹੈ। ਗੁਰੂ ਸਾਹਿਬ ਜੀ ਨੇ ਪੂਰਾ ਖੁਲਾਸਾ ਕੀਤਾ। ਕਹਿੰਦੇ ਇਸ ਚੀਜ਼ ਦਾ ਗਿਆਨ ਆਇਆ ਕਦੋਂ ਆਇਆ? ਜਦੋਂ ਸਤਿਗੁਰੂ ਪਰਮੇਸ਼ਰ ਦੇ ਨਾਲ ਜੁੜੇ। ਗਿਆਨ ਖੰਡ ਕਾ ਆਖੋ ਕਰਮ, ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ ਮਹੇਸ਼। ਹਵਾ ਵੀ ਇੱਕ ਤਰ੍ਹਾਂ ਦੀ ਨਹੀਂ ਹੈ, ਹਵਾ ਤਾਂ ਇੱਕੋ ਹੀ ਹੈ, ਸਿੱਲੀ ਹਵਾ ਵੀ ਹੁੰਦੀ ਹੈ, ਗਰਮ ਹਵਾ ਵੀ ਹੁੰਦੀ, ਠੰਡੀ ਹਵਾ ਵੀ ਹੁੰਦੀ ਹੈ। ਕੇਤੇ ਪਵਨ ਪਾਣੀ, ਪਾਣੀ ਵੀ ਇੱਕ ਤਰ੍ਹਾਂ ਦਾ ਨਹੀਂ। ਆਪ ਤੁਸੀਂ ਚਲੇ ਜਾਓ ਤ੍ਰਿਵੇਣੀ ਇਲਾਹਾਬਾਦ, ਗੰਗਾ ਦਾ ਪਾਣੀ ਚਿੱਟਾ ਤੇ ਜਮਨਾ ਦਾ ਪਾਣੀ ਕਾਲਾ ਹੈ, ਤੇ ਦੋਨਾਂ ਦਾ ਸਵਾਦ ਵੀ ਅਲੱਗ। ਉਹ ਪਰਮਾਤਮਾ ਨੇ ਕਿੱਡੀ ਵੱਡੀ ਵਿਉਂਤ ਬਣਾਈ ਹੈ, ਕਿੱਡੀ ਵੱਡੀ ਜੁਗਤੀ ਬਣਾਈ ਹੈ। ਕੇਤੇ ਪਵਨ ਪਾਣੀ ਬੈਸੰਤਰ, ਅੱਗ ਵੀ ਇੱਕ ਤਰ੍ਹਾਂ ਦੀ ਨਹੀਂ ਹੈ, ਜੋ ਸਾਡੇ ਸਰੀਰ ਦੇ ਅਲੱਗ ਹੈ, ਆ ਲੱਕੜੀਆਂ ਦੀ ਅਲੱਗ ਹੈ, ਦੂਸਰੀ ਅਲੱਗ ਹੈ। ਇੱਕ ਮਨ ਦੀ ਅੱਗ ਹੈ, ਉਹਨੂੰ ਕਹਿੰਦੇ ਤ੍ਰਿਸ਼ਨਾ ਦੀ ਅੱਗ। ਅੱਗ ਅੱਗ ਵੀ ਬਹੁਤ ਤਰ੍ਹਾਂ ਦੀ ਹੈ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ ਮਹੇਸ਼। ਕਿੰਨੇ ਕ੍ਰਿਸ਼ਨ ਹਨ, ਕਿੰਨੇ ਸ਼ਿਵਜੀ ਹਨ। ਕੇਤੇ ਬਰਮੇ ਘਾੜਤ ਘੜੀਆਂ ਹੈ, ਕਿੰਨੇ ਬ੍ਰਹਮਾ ਤੇ ਕਿੰਨੀ ਘਾੜਤ ਘੜੀ ਜਾ ਰਹੀ ਹੈ, ਕਿੰਨੀ ਘਾੜਤ ਕਰਦੇ। ਕਹਿੰਦੇ ਰੂਪ ਰੰਗ ਕੇ ਵੇਸ, ਅਲੱਗ-ਅਲੱਗ ਰੂਪ, ਅਲੱਗ-ਅਲੱਗ ਰੰਗ, ਅਲੱਗ-ਅਲੱਗ ਵੇਸ ਦੇ ਜੀਵ ਬਣ ਰਹੇ। ਕੇਤੀਆਂ ਕਰਮ ਭੂਮੀ, ਇਹ ਜਿਹੜੀ ਕਰਮ ਭੂਮੀ ਆ ਨਾ, ਜਿੱਥੇ ਅਸੀਂ ਕਰਮ ਕਰ ਰਹੇ ਹਾਂ, ਇੱਕ ਨਹੀਂ, ਗੁਰੂ ਸਾਹਿਬ ਕਹਿੰਦੇ ਕਿੰਨੇ ਤਰ੍ਹਾਂ ਦੇ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਮੇਰੂ ਪਰਬਤ ਕਿੰਨੇ ਆ। ਕੇਤੇ ਧੂ ਉਪਦੇਸ਼, ਕਹਿੰਦੇ ਇੱਕ ਉਪਦੇਸ਼ ਨਹੀਂ ਧਰੂ ਦਾ, ਕਿੰਨੇ ਉਪਦੇਸ਼, ਕਿੰਨੇ ਧਰੂ ਹਨ। ਕੇਤੇ ਧੂ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਕਿੰਨੇ ਇੰਦਰ ਆ, ਕਿੰਨੇ ਚੰਦਰਮਾ, ਕਿੰਨੇ ਸੂਰ ਆ। ਕੇਤੇ ਮੰਡਲ ਦੇਸ਼, ਆ ਤਾਰਿਆਂ ਦਾ ਸਮੂਹ ਜਿਹੜਾ ਆ, ਦੇਸ਼ ਕਿੰਨੇ ਹਨ, ਅਲੱਗ-ਅਲੱਗ ਹਨ। ਕੇਤੇ ਸਿੱਧ ਬੁੱਧ ਨਾਥ ਕੇਤੇ, ਕਿੰਨੇ ਪੁੱਜੇ ਹੋਏ ਹਨ, ਕਿੰਨੇ ਬੁੱਧ ਹਨ। ਕੇਤੇ ਦੇਵੀ ਵੇਸ, ਇੱਕ ਦੇਵੀ ਨਹੀਂ, ਕਿੰਨੀਆਂ ਦੇਵੀਆਂ ਹਨ। ਕੇਤੇ ਦੇਵ ਦਾਨਵ ਮੁਨ ਕੇਤੇ, ਦੇਵਤੇ ਦਾਨਵ ਕਹਿੰਦੇ ਰਾਖਸ਼, ਮੁਨ ਮੁਨੀ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਸਮੁੰਦਰ ਵੀ ਬਹੁਤ ਆ ਤੇ ਰਤਨ ਵੀ ਬਹੁਤ ਹਨ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਿਰਿੰਦ। ਹੁਣ ਬਾਣੀ ਦੇ ਵਿੱਚ ਇਹ ਵੀ ਗੁਰੂ ਸਾਹਿਬ ਜੀ ਨੇ ਖਿਆਲ ਪ੍ਰਗਟ ਕੀਤਾ, ਜਿਹੜਾ ਸੰਸਾਰ ਦੇ ਵਿੱਚ ਚੱਲਦਾ ਸੀ, ਚਾਰ ਖਾਣੀਆਂ, ਮਤਲਬ ਜਿੱਥੋਂ ਚੀਜ਼ ਪੈਦਾ ਹੁੰਦੀ ਆ, ਖਾਣੀ ਮਤਲਬ ਖਾਣ ਆ, ਜਿੱਦਾਂ ਲੋਹਾ ਪੈਦਾ ਹੋ ਰਿਹਾ, ਹਰ ਇੱਕ ਚੀਜ਼ ਨਿਕਲਦੀ ਹੈ ਖਾਨਾਂ ਦੇ ਵਿੱਚੋਂ। ਇੱਕ ਖਾਣੀ ਨਹੀਂ, ਗੁਰੂ ਸਾਹਿਬ ਕਹਿੰਦੇ ਕੇਤੀਆਂ ਖਾਣੀ ਕੇਤੀਆਂ ਬਾਣੀ। ਹਾਂ, ਇੱਕ ਲੋਕਾਂ ਦੇ ਵਿੱਚ ਜਿਹੜੀ ਭਾਵਨਾ ਸੀ ਜਾਂ ਧਾਰਮਿਕ ਗ੍ਰੰਥਾਂ ਦੀ ਮੰਨਦੇ ਸੀ ਚੁਰਾਸੀ ਲੱਖ ਜੋਨਾਂ ਹਨ, ਹਾਂ ਗੁਰਬਾਣੀ ਨੇ ਉਹਨੂੰ ਜ਼ਰੂਰ ਲਿਆ, ਪਰ ਗੁਰੂ ਸਾਹਿਬ ਜੀ ਨੇ ਇੱਥੇ ਸਪਸ਼ਟ ਕਰ ਦਿੱਤਾ ਵੀ ਬਹੁਤ ਕੁਛ ਹੈ, ਉਸ ਤੋਂ ਵੀ ਇਲਾਵਾ ਬਹੁਤ ਕੁਛ ਹੈ। ਆ ਤੁਸੀਂ ਦੇਖੋ ਨਾ, ਅੱਖਾਂ ਖੁੱਲ ਜਾਂਦੀਆਂ, ਡਿਸਕਵਰੀ ਚੈਨਲ ਦੇ ਉੱਪਰ ਕਿੰਨਾ ਕੁਛ ਦਿਖਾਉਂਦੇ ਆ। ਹਾਲੇ ਤਾਂ ਬਹੁਤ ਅਸੀਂ ਦੇਖਿਆ ਕੁਛ ਨਹੀਂ ਹੈ, ਇੰਨਾ ਕੁਛ ਬੇਅੰਤ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਬੇਅੰਤ ਹੈ, ਅੰਤ ਕੋਈ ਨਹੀਂ। ਕਿਉਂਕਿ ਕੋਈ ਕੱਲ੍ਹ ਬਾਣੀ ਨੂੰ ਪੰਜਾਹ ਸਾਲ, ਸੌ ਸਾਲ, ਦੋ ਸੌ ਸਾਲ ਅੱਗੇ ਤੁਸੀਂ ਜਾਓਗੇ, ਜਿੰਨਾ ਵੀ ਜਾਓਗੇ, ਕੋਈ ਚੈਲੰਜ ਨਹੀਂ ਕਰ ਸਕਦਾ। ਕੇਤੀਆਂ ਖਾਣੀ ਕੇਤੀਆਂ ਬਾਣੀ, ਬੋਲੀ ਇੱਕ ਤਰ੍ਹਾਂ ਦੀ ਨਹੀਂ ਹੈ। ਸਮਾਂ ਹੁੰਦਾ ਹੈ ਜੀ, ਘੱਟੋ ਘੱਟ ਸੌ ਕਿਲੋਮੀਟਰ ਤੋਂ ਬਾਅਦ ਭਾਸ਼ਾ ਬੋਲੀ ਬਦਲ ਜਾਂਦੀ, ਬੰਦੇ ਦਾ ਪਹਿਰਾਵਾ ਬਦਲ ਜਾਂਦਾ, ਅਲੱਗ-ਅਲੱਗ ਸਾਰਾ ਕੁਝ ਇੱਕੋ ਜਿਹਾ ਨਹੀਂ। ਕਿੰਨੇ ਸੋ ਤੁਸੀਂ ਸਾਰੇ ਸਾਰੇ ਸਮਝਦਾਰ ਹੋ, ਸਿਆਣੇ ਹੋ, ਇਸ ਗੱਲ ਨੂੰ ਸਮਝਦੇ ਹੋ। ਹੁਣ ਆਪਾਂ ਖੇਤ ਦੇਖਦੇ ਹਾਂ, ਇੱਕ ਪਾਸੇ ਕਾਲੀ ਮਿੱਟੀ ਹੁੰਦੀ, ਇੱਕ ਪਾਸੇ ਲਾਲ ਮਿੱਟੀ ਹੈ।
ਤਾਂ ਬੇਅੰਤ ਹੈ ਨਾ ਪਰਮਾਤਮਾ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ ਬੇਟਮਾ ਸਾਹਿਬ, ਪੈਂਤੀ ਚਾਲੀ ਫੁੱਟ ਤੇ ਪਾਣੀ ਹੈ, ਬਾਕੀ ਤੇ ਦੋ ਚਾਰ ਸੌ ਫੁੱਟ ਤੇ ਬੋਰਿੰਗ ਹੁੰਦੀ ਹੈ। ਸਾਰੇ ਪਿੰਡ ਦਾ ਪਾਣੀ ਖਾਰਾ ਹੈ, ਪਰ ਬੌਲੀ ਸਾਹਿਬ ਦਾ ਪਾਣੀ ਮਿੱਠਾ ਹੈ। ਇਹ ਸਾਰਾ ਕਰਤੇ ਦਾ, ਪਰਮੇਸ਼ਰ ਦਾ ਸਭ ਕੁਝ ਹੈ। ਸਭ ਕਹਿੰਦੇ ਇੱਕ ਤਰ੍ਹਾਂ ਦਾ ਨਹੀਂ ਹੈ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਿਰਿੰਦ। ਪਾਤ ਕਹਿੰਦੇ ਪਾਤਸ਼ਾਹ, ਨਿਰਿੰਦ ਕਹਿੰਦੇ ਰਾਜੇ। ਇੱਕ ਰਾਜਾ ਇੱਕ ਪਾਤਸ਼ਾਹ ਨਹੀਂ, ਬਹੁਤ ਹਨ। ਕੇਤੇ ਪਾਤ ਨਿਰਿੰਦ ਕੇਤੀਆਂ ਸੁਰਤੀ। ਕਿੰਨੇ ਸੁਰਤੀ ਮਤਲਬ ਧਿਆਨ ਲਾਉਣਾ। ਕਿੰਨੇ ਤਰੀਕਿਆਂ ਨਾਲ ਬੰਦਾ ਧਿਆਨ ਲਾਉਂਦਾ। ਕੋਈ ਕਹਿੰਦਾ ਇੱਦਾਂ ਲਾਓ, ਕੋਈ ਕਹਿੰਦਾ ਇੱਦਾਂ ਕਰੋ, ਕੋਈ ਇੱਦਾਂ ਕਰੋ, ਇੱਕ ਤਰ੍ਹਾਂ ਦਾ ਨਹੀਂ। ਕੇਤੀਆਂ ਸੁਰਤੀ ਸੇਵਕ ਕੇਤੇ, ਇੱਕ ਸੇਵਕ ਨਹੀਂ, ਸਾਰੀ ਦੁਨੀਆ ਸੇਵਕ ਹੈ। ਗੁਰੂ ਸਾਹਿਬ ਕਹਿੰਦੇ ਹੁਣ ਅਸਲੀ ਸੇਵਕ ਕੌਣ ਹੈ? ਠਾਕੁਰ ਕਾ ਸੇਵਕ ਆਗਿਆਕਾਰੀ। ਸੇਵਕ ਉਹ ਹੈ ਜਿਹੜਾ ਉਹਦੀ ਆਗਿਆ ਦੇ ਵਿੱਚ ਰਹਿੰਦਾ, ਮਾਲਕ ਦੀ ਆਗਿਆ ਵਿੱਚ ਰਹਿੰਦਾ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਕੇਤੇ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ। ਕਹਿੰਦੇ ਅੰਤ ਨਹੀਂ ਹੈ। ਹੁਣ ਇਹ ਵੀ ਤਾਂ ਕੋਈ ਭਾਗਾਂ ਵਾਲਾ ਜਾਣਦਾ ਨਾ। ਸਭ ਕਹਿੰਦੇ ਤੂੰ ਬੇਅੰਤ ਕੋ ਬਿਰਲਾ ਜਾਣੇ। ਇਸ ਗੱਲ ਨੂੰ ਵੀ ਤਾਂ ਕੋਈ ਜਾਣਦਾ ਕਿ ਪਰਮਾਤਮਾ ਬੇਅੰਤ। ਬੰਦਾ ਕਹਿੰਦਾ ਮੈਨੂੰ ਬਹੁਤ ਕੁਝ ਪਤਾ ਹੈ, ਮੈਂ ਬੜੀ ਦੁਨੀਆ ਦੇਖੀ ਹੈ, ਤੁਸੀਂ ਕੀ ਦੇਖਿਆ? ਮੈਂ ਤਾਂ ਘਾਟ ਘਾਟ ਦਾ ਪਾਣੀ ਪੀਤਾ। ਗੁਰੂ ਸਾਹਿਬ ਕਹਿੰਦੇ ਕੁਛ ਵੀ ਨਹੀਂ ਕੀਤਾ ਤੂੰ ਤਾਂ, ਉਹ ਪਰਮਾਤਮਾ ਜਿੰਨਾ ਬੇਅੰਤ ਹੈ ਨਾ, ਤੇ ਤੂੰ ਤਾਂ ਕੁਛ ਵੀ ਨਹੀਂ ਹੈ। ਤੇ ਉਹ ਤਾਂ ਬੇਅੰਤ ਹੈ, ਪਰਮਾਤਮਾ ਇੰਨਾ ਬੇਅੰਤ ਹੈ, ਕੁਛ ਵੀ ਕਰ ਸਕਦਾ। ਸਾਹਿਬ ਕਹਿੰਦੇ ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਹਾਂ, ਉਹਦੀ ਰਜ਼ਾ ਵਿੱਚ ਰਹੇਗਾ ਤੂੰ ਧਰਮੀ ਬਣ ਜਾਏਗਾ। ਵੀ ਜਿੱਦਾਂ ਰਾਤਾਂ ਹਨ, ਰੁੱਤਾਂ ਹਨ, ਥਿੱਤਾਂ ਹਨ, ਬਾਹਰ ਸਾਰਾ ਕੁਝ ਸਿਲਸਿਲਾ ਨਿਜ਼ਮ ਦੇ ਨਾਲ ਚੱਲ ਰਿਹਾ। ਜੇ ਉਹਦੇ ਨਿਜ਼ਮ ਦੇ ਵਿੱਚ ਚੱਲੇਗਾ ਤੇ ਬਹੁਤ ਕੁਝ ਜੀਵਨ ਦੇ ਵਿੱਚ ਪ੍ਰਾਪਤ ਕਰ ਲਏਗਾ। ਹਾਂ, ਜੇ ਉਹ ਤੋਂ ਇਲਾਵਾ ਚੱਲਣ ਦੀ ਕੋਸ਼ਿਸ਼ ਕਰੇਗਾ, ਜੇ ਉਹ ਜਿੱਧਰੋਂ ਪਾਣੀ ਆਉਂਦਾ ਉੱਧਰ ਪੁੱਠੇ ਪਾਸੇ ਨੂੰ ਜਾਏਗਾ, ਥੱਕ ਜਾਏਗਾ, ਇੱਕ ਦਿਨ ਟੁੱਟ ਜਾਏਗਾ, ਮਰ ਜਾਏਗਾ, ਪਰ ਉਹਦਾ ਅੰਤ ਨਹੀਂ ਪਾ ਸਕਦੇ। ਤੇ ਉਹ ਪ੍ਰਮਾਤਮਾ ਜਿਹੜਾ ਬੇਅੰਤ ਹੈ, ਤੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਇਹ ਸਾਡੀ ਜੀਵਨ ਦੀਆਂ ਅਵਸਥਾ ਹਨ, ਧਰਮ ਖੰਡ, ਗਿਆਨ ਖੰਡ। ਅੱਗੇ ਗੁਰੂ ਸਾਹਿਬ ਜੀ ਮਹਾਰਾਜ ਸਰਮ ਖੰਡ, ਕਰਮ ਖੰਡ ਤੇ ਸੱਚਖੰਡ ਦੀ ਗੱਲ, ਕਿਉਂਕਿ ਉੱਥੇ ਤੱਕ ਪਹੁੰਚਣ ਦੀਆਂ ਪੌੜੀਆਂ ਹਨ। ਏਤ ਰਾਹ ਪਤ ਪੌੜੀਆਂ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਉਚਾਰਿਆ ਪੌੜੀਆਂ। ਇਹ ਰਸਤਾ ਹੈ ਚੜ੍ਹਨ ਦਾ, ਸਟੈਪ ਬਾਈ ਸਟੈਪ ਚੜ੍ਹਨਾ ਕਿ ਅਸੀਂ ਉਹ ਤੇ ਰੱਬ ਨੂੰ ਮਿਲਣਾ, ਪਰਮਾਤਮਾ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਣੀ ਹੈ। ਸੱਚਖੰਡ ਤੱਕ ਪਹੁੰਚਣ ਦਾ ਇਹ ਸਤਿਗੁਰੂ ਮਹਾਰਾਜ ਨੇ ਰਸਤਾ ਦੱਸਿਆ। ਇਹਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।